ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ। ਵੀਡੀਓ ਦੇ ਵਿੱਚ ਵੇਖਦੇ ਹਾਂ ਆਪਾਂ ਕਿ ਕਿੰਨਾ ਲੋਕਾਂ ਦੀ ਕਰਦੇ ਨੇ ਕੁੱਤੇ ਖਾਣੀ, ਤੇ ਕੁੱਤੇ ਖਾਣੀ ਤੋਂ ਬਾਅਦ ਆਪਾਂ ਰਿਵਿਊ ਆਪਣਾ ਦੇਵਾਂਗੇ। ਤੇ ਪਹਿਲੇ
ਅਸੀਂ ਪਹਿਲੇ ਵੀ ਨਾਲ ਨਾਲ ਹੀ ਰਿਵਿਊ ਦਿੰਦੇ ਜਾਣਾ ਤੁਸੀਂ।
ਨਾਲ ਨਾਲ ਹੀ ਰਿਵਿਊ ਦਿੰਦੇ ਜਾਣਾ। ਲੋ ਜੀ, ਕੈਮਰੇ ਨੂੰ ਮੈਂ ਥੋੜਾ ਜਿਹਾ ਸੈੱਟ ਕਰ ਲਵਾਂ ਜ਼ਰਾ। ਸੈੱਟ ਕਰਕੇ ਤੇ ਪਹਿਲੇ ਆਪਾਂ ਵੀਡੀਓ ਚਲਾ ਲਈਏ। ਲਓ ਲਓ ਜੀ।
ਚਲੋ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਇਸ ਲਈ ਆਪਾਂ ਹੁਣ ਬਹੁਤ ਹੀ ਜਲਦੀ ਵੀਡੀਓ ਲੈ ਕੇ ਆਏ ਆ। ਤੇ ਆਪਾਂ ਕਰਦੇ ਹਾਂ ਹੁਣ ਕਈ ਮੁੱਦਿਆਂ ਤੇ ਗੱਲ। ਉਹ ਜਿਹੜੇ ਪਹਿਲਾਂ ਬਾਬੇ ਦੀ ਆਪਾਂ ਵੀਡੀਓ ਬਣਾਈ ਸੀ, ਉਹ ਬਾਬਾ ਹੁਣ ਮੰਗਦਾ ਪਿਆ ਮਾਫੀਆਂ ਤੇ ਕਹਿੰਦਾ ਪਿਆ ਮੇਰੇ 'ਚ ਕੋਈ ਬਾਬਾ ਨਹੀਂ ਆਉਂਦਾ। ਤੇ ਹੋਰ ਵੀ ਕਈ ਮੁੱਦੇ ਨੇ ਤੇ ਕਰਦੇ ਆਪਾਂ ਫੁੱਲ ਡਿਟੇਲ 'ਚ ਗੱਲ ਬਿਨਾਂ ਹੁਣ ਤੁਹਾਡਾ।
ਇਹ ਅਸੀਂ ਅੱਗੇ ਕਹਿੰਦੇ ਸੀਗੇ ਕਿ ਉਹ ਐਵੇਂ ਪਖੰਡੀ, ਇੱਕ ਤੇ ਸਭ ਤੋਂ ਉਹਦੀ ਭੈੜੀ ਆਦਤ ਇਹ ਸੀਗੀ ਕਿ ਆਪਣਾ ਪੂਰਾ ਮਜਮਾ ਲਾ ਕੇ ਫਿਰ ਬੀੜੀ ਲਾ ਲੈਂਦਾ ਸੀ।
ਬੀੜੀ ਲਾ ਲੈਂਦਾ ਸੀ।
ਕੋਈ ਯਾਰ ਵੇਖੋ, ਮੇਰੇ ਕੋਲ ਸੁਣੋ, ਕੋਈ ਧੀ ਭੈਣ ਵੀ, ਚਲੋ ਕਹਿਣ ਦਾ ਮਤਲਬ ਲੋਕ ਤੇ ਬੇਵਕੂਫ ਹੈਗੇ ਹੀ ਹੈਗੇ ਨੇ। ਮੈਂ ਇਹ ਕਹਿੰਦਾ ਕਿ ਜਿਹੜੇ ਇਹਨਾਂ ਕੋਲ ਜਾਂਦੇ ਨੇ ਨਾ, ਉਹ ਬੇਵਕੂਫ ਨੇ, ਠੀਕ ਹੈ ਯਾਰ। ਰੱਬ ਦੀ ਜ਼ਾਤ ਕੋਲੋਂ ਮੰਗੋ, ਰੱਬ ਸੋਹਣਾ ਹਰ ਇੱਕ ਨੂੰ ਦਿੰਦਾ ਹੈ, ਠੀਕ ਹੈ। ਅੱਛਾ, ਫਿਰ ਕੋਲ ਜਨਾਨੀ ਖਲੋਤੀ ਹੈ, ਕੋਲ ਬੰਦਾ ਖਲੋਤਾ ਹੈ, ਠੀਕ ਹੈ, ਕੋਲ ਬੱਚੀ ਖਲੋਤੀ ਹੈ, ਬੱਚਾ ਖਲੋਤਾ ਹੈ, ਜਦੋਂ ਦਿਲ ਕੀਤਾ ਉਹਨੇ ਬੀੜੀ ਲਾ ਲਈ ਹੈ, ਠੀਕ ਹੈ।
ਫਿਰ ਬਦਤਮੀਜ਼ੀ ਨਾਲ ਬੋਲਦਾ
ਫਿਰ ਏਡੀ ਬਦਤਮੀਜ਼ੀ ਨਾਲ ਬੋਲਦਾ, ਠੀਕ ਹੈ। ਅੱਲਾ, ਮੈਨੂੰ ਲੱਗਦਾ ਨਿਹੰਗ ਸਿੰਘਾਂ ਨੇ ਸੈੱਟ ਕੀਤਾ ਇਹਨੂੰ।
ਹਾਂ, ਚਲੋ ਵੇਖਨੇ ਆ ਕਿਹਨੇ ਕੀਤਾ ਸੈੱਟ ਉਹਨੂੰ।
ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਤੇ ਤੁਹਾਨੂੰ ਪਤਾ ਬੜਾ ਚਾਅ ਹੁੰਦਾ ਨਾ, ਆਪਾਂ ਘਰ ਵਾਲੇ ਲੰਮੀ ਉਮਰ ਲਈ ਆਪਾਂ ਵਰਤ
ਅਸੀਂ ਤਾਂ ਬਾਬਾ ਵੇਖਿਆ ਸੀ, ਇਹ ਬਾਬੀ ਕਿੱਥੋਂ ਆ ਗਈ ਹੈ? ਹੈਂ?
ਰੱਖਦੇ ਆ। ਤੇ ਚਲੋ ਵਰਤ ਆਪਾਂ ਵੀ ਰੱਖਣਾ ਵਾ ਤੇ ਆਪਣਾ ਸੈਕਿੰਡ ਵਰਤ ਆ ਹਨਾ।
ਆਹ ਦੇਖ ਲਓ ਮਿਸ ਕਾਲੋ ਨੂੰ, ਆਖੇ ਮੇਰਾ ਦੂਜਾ ਵਰਤ ਆ। ਉਹ ਯਾਰ, ਇਹ ਨਾ Punjab ਦੀ ਪਹਿਲੀ ਕੁੜੀ ਹੋਣੀ ਆ ਜਿਹੜੀ ਬਿਨਾਂ ਵਿਆਹ ਕੁਛ ਸ਼ਗਨ ਵਿਹਾਰ ਕੀਤੇ ਇਹ ਡਰਾਮੇ ਕਰਦੀ ਪਈ ਆ। ਜਿਹੋ ਜਿਹੇ ਕਾਲੋ ਦੇ ਹਾਲਾਤ ਚੱਲਦੇ ਪਏ ਆ ਨਾ, ਮੈਨੂੰ ਲੱਗਦਾ ਇਹਦੇ ਜਵਾਕ ਜੱਲੇ ਵੀ ਬਿਨਾਂ ਵਿਆਹ ਤੋਂ ਹੀ ਹੋ ਜਾਣੇ ਆ।
ਤੇ ਆਪਾਂ ਲੈ ਕੇ ਆਉਂਦੇ ਹਾਂ ਸੋਹਣਾ ਜਿਹਾ ਸੂਟ ਤੇ ਦਿਖਾਉਂਦੇ ਤੁਹਾਨੂੰ ਸੋਹਣਾ ਸੋਹਣਾ ਸੂਟ, ਤੇ ਬਣੇ ਰਹੋ ਆਪਣੇ ਵਲੌਗ ਨਾਲ।
ਹਾਂਜੀ, ਜ਼ਰੂਰ ਬਣੇ ਰਵਾਂਗੇ ਵਲੌਗ ਨਾਲ। ਉਹ ਤੇਰੇ ਸੂਟ ਦੇਖਣ ਲਈ ਤਾਂ ਅਸੀਂ ਇਹ ਪੂਰਾ ਵਲੌਗ ਦੇਖਿਆ। ਚਲੋ ਦਿਖਾਓ ਸੂਟ।
ਇੱਕ ਸੂਟ ਕਿਤੇ ਲਾ ਕੇ।
ਦੇਖ ਲਓ ਕਾਲੋ ਨੂੰ। ਉਹ ਯਾਰ, ਜੇ ਬੰਦੇ ਦਾ ਗੋਰਾ ਰੰਗ ਵੀ ਹੋਵੇ ਨਾ ਤੇ ਉਹ ਵੀ ਇੰਨੇ ਭੜਕੀਲੇ ਰੰਗ ਲੈਣ ਲੱਗਿਆ ਨਾ 100 ਵਾਰ ਸੋਚਦਾ। ਤੇ ਕਾਲੋ ਨੂੰ ਦੇਖ ਲਓ, ਉਹ ਇਹਨੂੰ ਰੰਗ ਗੂੜੇ ਹੀ ਪਸੰਦ ਆਉਂਦੇ ਆ। ਉਹ ਆ ਪਹਿਲਾਂ ਆਪਦੇ ਰੰਗ ਵੱਲ ਤਾਂ ਦੇਖ ਲਿਆ ਕਰ। ਇਹਦੀ ਚੁਆਇਸ ਨਾ ਐ ਪਿਓਰ, ਐ ਗੂੜਾ ਲਾਲ, ਹਰਾ, ਨੀਲਾ, ਖੱਟਾ, ਪੀਲਾ, ਪਤਾ ਨਹੀਂ ਕਿਹੜੇ ਕਿਹੜੇ। ਓ ਯਾਰ, ਆਪਾਂ ਤਾਂ ਫਿਰ ਵੀ ਬਗਾਨੇ ਆ, ਇਹਦੀ ਆਪਦੀ ਸਗੀ ਭੈਣ ਹੀ ਇਹਦੇ ਸੂਟਾਂ ਦੀ ਚੁਆਇਸ ਦੇਖ ਕੇ ਹੱਸਦੀ ਪਈ ਆ।
ਸੋਹਣਾ ਲੱਗੂਗਾ। ਹਾਂ।
ਇਹਦੇ ਨਾਲ ਲੈਂਸ ਦੀ ਪ੍ਰੋਬਲਮ ਹੈ।
ਓ ਯਾਰ, ਮੈਂ ਕੁਛ ਨਹੀਂ ਬੋਲਦਾ, ਤੁਸੀਂ ਆਪਦੀ ਇਮਾਨਦਾਰੀ ਨਾਲ ਦੱਸ ਦਿਓ ਬਈ ਇਹਦੇ ਆ ਇੰਨਾ ਭੜਕੀਲਾ ਰੰਗ ਸੋਹਣਾ ਲੱਗਦਾ ਪਿਆ? ਪਤਾ ਨਹੀਂ ਕਿਹੜਾ ਕੰਜਰ ਇਹਨੂੰ ਫੂਕ ਛਕਾ ਦਿੰਦਾ ਵੀ ਤੂੰ ਭੜਕੀਲੇ ਰੰਗ ਹੀ ਪਾਇਆ ਕਰ।
ਫੂਕ ਛਕਾ ਦਿੰਦਾ।
ਚਲੋ ਦਫਾ ਕਰੋ ਯਾਰ ਇਹਨੂੰ। ਹੁਣ ਆਪਾਂ ਗੱਲ ਕਰਦੇ ਹਾਂ ਸਿਮਰਨ ਕੌਰ, Punjab ਦੀ ਧੀ ਦੀ, ਜਿਹਨੇ Punjab ਦੀਆਂ ਕੁੜੀਆਂ ਨੂੰ ਮੈਸੇਜ ਦਿੱਤਾ ਸੀ ਇੱਕ ਗਾਣੇ ਰਾਹੀਂ ਕਿ ਸਿਰ ਤੇ ਚੁੰਨੀਆਂ ਲੈ ਕੇ ਰੱਖਿਆ ਕਰੋ, ਇਹ ਨੰਗ ਪੁਣਾ ਨਾ ਦਿਖਾਇਆ ਕਰੋ। ਤੇ ਤੁਸੀਂ ਗਾਣਾ ਸੁਣ ਲਓ ਪਹਿਲਾਂ। ਇਹ ਗਾਣੇ ਦੀ ਵੀਡੀਓ ਮੈਨੂੰ ਥੋੜੀ ਫਾਸਟ ਕਰਨੀ ਪਈ ਕਿਉਂਕਿ ਕਾਪੀਰਾਈਟ ਨਾ ਆ ਜਾਏ ਇਸ ਲਈ। ਇਹ ਗਾਣੇ 'ਚ ਮੈਡਮ ਨੇ ਕਿਹਾ, ਸਿਮਰਨ ਕੌਰ ਨੇ, ਕਿ ਮਰ ਜਾ ਡੁੱਬ ਕੇ ਜਿਸਮ ਦਿਖਾ ਕੇ ਪੈਸੇ ਵੱਟਦੀ ਏ, ਤੇਰੇ ਜਿਹੀਆਂ ਨੂੰ ਪੰਜਾਬੀ 'ਚ ਕਹਿੰਦੇ ਨੇ ਫਟਕਾਰ। ਤੇ ਮੈਂ ਤੁਹਾਨੂੰ ਦੱਸਦਾ ਗੱਲ ਪੂਰੀ ਕੀ ਆ। ਆ ਇਹਦਾ ਆਹ ਟੱਪਾ ਵੀ ਸੁਣ ਲਓ ਪਹਿਲਾਂ। ਕਹਿੰਦੀ ਮੇਰੀ ਕਲਮ ਸਜਾਉਂਦੀ ਅਕਸਰ ਚੰਗੀਆਂ ਕੁੜੀਆਂ ਦੇ ਕਿਰਦਾਰ। ਤੇ ਇਹਨੇ ਬਹੁਤ ਹੀ ਵਧੀਆ ਗਾਣਾ ਕੱਢਿਆ ਸੀ, ਸਾਰੇ ਲੋਕੀ ਇਹਦੇ Punjab ਵਾਲਿਆਂ ਦੇ ਹੱਕ 'ਚ ਸੀ। ਤੇ ਇਹਨੇ ਹੁਣ ਦੇਖੋ ਕੀ ਗਾਣਾ ਕੱਢਿਆ।
ਤੇਰੇ ਵਰਗੇ ਮੈਂ ਜੇਬਾਂ ਵਿੱਚ ਪਾਈ ਰੱਖਦੀ, ਜੇ ਤੂੰ ਖੇਡੇਂਗੇ ਮੈਂ ਇਹਨਾਂ ਦੀ ਮੈਂ ਕੋਚ ਰਹੀ ਆਂ, ਵੇਖੀ ਮੋਟਿਵ ਆ ਤੇਰਾ ਹਾਲੇ ਸੋਚ ਰਹੀ ਆਂ, ਮੇਰੇ ਨਾਲ ਬਹਿੰਦੇ ਜਿਹੜੇ ਸਾਰੇ ਬੰਦੇ ਮੈਂ ਤਾਂ ਅੱਟੇ ਅੱਟ ਕਰੇ।
ਦੇਖ ਲਓ, ਪਹਿਲਾਂ ਤਾਂ ਗਾਣੇ 'ਚ ਕਹਿੰਦੀ ਸੀ ਮਰ ਜਾ ਡੁੱਬ ਕੇ ਜਿਸਮ ਦਿਖਾ ਕੇ ਪੈਸੇ ਵੱਟਦੀ ਏ, ਤੇ ਹੁਣ ਦੇਖ ਲਓ ਆਪਦੇ ਗਾਣੇ 'ਚ ਸਾਰੀਆਂ ਕੁੜੀਆਂ ਹੀ ਨੰਗੀਆਂ ਚੱਕੀ ਫਿਰਦੀ ਆ। ਨਹੀਂ, ਉਦੋਂ ਤਾਂ ਬੜੀ ਵਿਦਵਾਨ ਬਣੀ ਸੀ ਇਹ, ਤੇ ਹੁਣ ਕੀ ਇਹਨਾਂ ਨੇ punjabi ਪਹਿਰਾਵੇ ਪਾਏ ਹੋਏ ਆ।
ਸਹੀ ਐਲਾਨ।
ਯਾਰ ਉਹ ਸੱਚੀ ਹੈ ਨਾ, ਪੈਸੇ ਪਿੱਛੇ ਇੰਨਾ ਪਾਗਲ ਹੋ ਜਾਂਦੇ ਨੇ ਇਹੋ ਜਿਹੇ ਸਿੰਗਰ। ਇਹ ਥੋੜੀ ਫਲੋਪ ਕੀ ਹੋਣ ਲੱਗੀ, ਇਹਨੇ ਹਿੱਟ ਹੋਣ ਲਈ ਸਾਰੀਆਂ ਕੁੜੀਆਂ ਹੀ ਪਿੱਛੇ ਨੰਗੀਆਂ ਖੜਾਤੀਆਂ। ਯਾਰ ਇਹਦੇ ਤੇ ਵੀ ਬਸ ਆਪਾਂ ਆਹੀ ਕਹਿ ਸਕਦੇ ਆ।
एकदम इन्होंने वक्त बदल दिया, जज्बात बदल दिए, जिंदगी बदल दी।
ਚਲੋ ਯਾਰ, ਇਹਨੂੰ ਛੱਡੋ ਹੁਣ, ਹੁਣ ਆਪਾਂ ਬਾਬਿਆਂ ਦੇ ਮੁੱਦੇ ਤੇ ਚੱਲਦੇ ਆਂ।
ਪਹਿਲਾਂ ਨਾਲੋਂ ਠੀਕ ਆ, ਅੱਗੇ ਨਾਲੋਂ ਨਿਗਾਹ ਖੁੱਲੀ ਆ ਤੇਰੀ, ਵੇਖ। ਉਹ ਚੱਕਿਆ ਗਿਆ। ਇੱਕ ਹੋਰ ਅਰਦਾਸ ਲਾਨੀ ਆ, ਚਿੱਟਾ ਮੋਤੀਆ ਤੇਰੀ ਅੱਖ 'ਚ ਰਹਿ ਗਿਆ, ਮੇਰਾ ਨਾਂ ਬਾਬਾ ਸ਼ਿਵ ਨਹੀਂ। ਚੱਲ ਬਾਬਾ।
ਇੱਕ ਆਹ ਦੇਖ ਲਓ ਪਖੰਡੀ ਨੂੰ, ਐਵੇਂ ਭੋਲੇ ਭਾਲੇ ਲੋਕਾਂ ਨੂੰ ਉੱਲੂ ਬਣਾਈ ਜਾਂਦਾ। ਅਖੇ ਤੇਰੀ ਅੱਖ 'ਚ ਮੋਤੀਆ ਰਹਿ ਗਿਆ ਤਾਂ ਮੇਰਾ ਨਾਂ ਵੀ ਬਾਬਾ ਸ਼ਿੱਬੂ ਨਹੀਂ। ਉਹ ਇੱਕ ਮਿੰਟ 'ਚ ਉਹਨੇ ਦਾ ਆਪਰੇਸ਼ਨ ਵੀ ਕਰਤਾ।
ਕਿੰਨਾ ਫਰਕ ਆ ਹੁਣ? 70-75% ਤੇਰੀ ਨਿਗਾਹ ਖੁੱਲ ਗਈ ਹੈ। ਹੁਣ ਮੈਂ ਦਿੱਤੀ ਇੱਥੇ ਬੰਨ, ਰਹਿ ਗਈ 30%। ਐਤਵਾਰ ਉਪਾਅ ਕਰਾਉਣਾ ਹੋਗੇ, ਸਮਾਨ ਲਿਖਾਉਣਾ ਹੋਗੇ, ਉਦੋਂ ਕਰ ਦੂੰਗੀ। ਬੋਲੋ ਸੱਚੇ ਦਰਬਾਰ। ਹੋ ਜਾ ਹੁਣ।
ਦੇਖ ਲਓ ਭਰਾਵੋ, ਇੱਕ ਮਿੰਟ 'ਚ ਮੋਤੀਆ ਵੀ ਸਹੀ ਕਰਤਾ ਉਹਨੇ। ਓਏ ਇਹੋ ਜਿਹੀਆਂ ਅਨਪੜ੍ਹ ਬੁੜੀਆਂ ਕਰਕੇ ਨਾ ਦੂਜੇ ਲੋਕੀ ਵੀ ਆਉਣ ਲਈ ਮਜਬੂਰ ਹੋ ਜਾਂਦੇ ਆ। ਐਵੇਂ ਧੱਕੇ ਨਾਲ ਹੀ ਕਹਿਤਾ ਮੈਨੂੰ 70% ਸਹੀ ਦਿਖਣ ਲੱਗ ਗਿਆ, ਹੋਰ ਨਾ ਕਿਤੇ ਉਹਨੇ ਤੇਰੀਆਂ ਅੱਖਾਂ 'ਚ ਲੈਂਸ ਪਾਤੇ। ਓ ਯਾਰ ਅੱਗੇ ਦੇਖੋ, ਬੇਬੇ ਕਹਿੰਦੀ ਨਾ ਮੈਨੂੰ ਸਰਵਾਈਕਲ ਵੀ ਆ, ਤੇ ਉਹ ਵੀ ਇਹਨੇ ਇੱਕ ਮਿੰਟ 'ਚ ਠੀਕ ਕਰਤਾ।
ਓ ਮਾਤਾ, ਅੱਜ ਮੈਂ ਦੋ ਕੰਮ ਕਰੂੰਗੀ, ਤੂੰ ਤਾਂ ਇੱਕੋ ਦਮ ਹੀ ਮੈਨੂੰ ਇੰਨੇ ਕੰਮ ਕਰਾ ਤੇ ਮੈਂ ਤਾਂ ਕਨਫਿਊਜ਼ ਹੋ ਜਾਊਂਗੀ। ਜੇ ਮੈਂ ਕਨਫਿਊਜ਼ ਹੋ ਗਈ ਫਿਰ ਕੁਛ ਨਹੀਂ ਨਿਕਲਣੀ ਹੈ। ਸਰਵਾਈਕਲ ਚੈੱਕ ਕਰ ਆਪਦਾ।
ਇਹ ਮਾਤਾ ਹੈ ਪੈ ਗਿਆ ਫਰਕ? ਇਹ ਕਿੰਨੇ ਚਿਰ ਤੋਂ ਆ? ਹੁਣ ਚੈੱਕ ਕਰ, 24 ਸਾਲਾਂ 'ਚ ਕਦੇ ਇੰਨਾ ਫਰਕ ਪਿਆ?
ਦੇਖ ਲਓ, ਹੱਥ ਲਾਇਆ ਤਾਂ ਬੇਬੇ ਦਾ ਸਰਵਾਈਕਲ ਵੀ ਠੀਕ ਹੋ ਗਿਆ। ਓ ਯਾਰ ਲੈ ਜਾਓ ਕੋਈ ਬੇਬੇ ਨੂੰ, ਮੈਨੂੰ ਤਾਂ ਦੇਖ ਦੇਖ ਕੇ ਗੁੱਸਾ ਚੜੀ ਜਾਂਦਾ। ਐਵੇਂ ਡਰਾਮੇ ਬੇਬੇ ਕਰੀ ਜਾਂਦੀ ਆ। ਜੇ ਕਹਿੰਦੀ ਮੇਰਾ ਸਰਵਾਈਕਲ ਵੀ ਠੀਕ ਹੋ ਗਿਆ, ਜੇ ਇਹੀ ਹੁਣ ਇਹਨੂੰ ਘਰੇ ਨੂੰਹ ਨੇ ਕਹਿ ਨਾ ਪਾਣੀ ਦਾ ਗਲਾਸ ਫੜਾਉਣ ਲਈ, ਤਾਂ ਨਾਲ ਦੀ ਨਾਲ ਮੰਜੇ ਨਾਲ ਨਾ ਜੁੜ ਗਈ ਤਾਂ ਮੈਨੂੰ ਕਹਿ ਦਿਓ। ਓ ਯਾਰ ਇਹ ਬਾਬੇ ਨੂੰ ਮੈਂ ਵਾਕਈ ਬਾਬਾ ਫੇਰ ਮੰਨੂ ਆ ਵੀ ਇਹ 'ਚ ਸ਼ਕਤੀਆਂ ਨੇ। ਮੇਰਾ ਇੱਕ ਬੇਲੀ ਆ ਬੱਬੂ, ਉਹਨੂੰ ਹੈਗੀ ਆ ਬਵਾਸੀਰ, ਜੇ ਉਹਨੂੰ ਹੱਥ ਲਾ ਕੇ ਠੀਕ ਕਰ ਦੇਣਾ ਤਾਂ ਇਹਨੂੰ ਮੈਂ ਆਪਦਾ ਗੁਰੂ ਮੰਨ ਲੂਆਂ।
ਖੁਸ਼ ਆ ਹੁਣ? 100 ਰੁਪਏ।
ਓਏ ਬਾਬਾ ਲੱਖਾਂ ਰੁਪਏ ਦਾ ਬੁੜੀ ਦਾ ਇਲਾਜ ਕਰਤਾ ਹੈ ਤੇ ਮੱਥਾ ਬਸ 100 ਰੁਪਏ ਹੀ। ਓਏ ਤੂੰ ਕੋਈ 10-15 ਹਜ਼ਾਰ ਰੁਪਇਆ ਤਾਂ ਲੈਂਦਾ, ਮੁੜ ਕੇ ਇੱਧਰ ਨੂੰ ਮੂੰਹ ਵੀ ਨਾ ਕਰਦੀ। ਓ ਯਾਰ ਅੱਗੇ ਇਹਦਾ ਹੋਰ ਵੀ ਦੇਖੋ ਪਖੰਡ।
ਤੁਹਾਡੇ ਪਿੱਛੇ ਮੈਂ ਮਸਾਣੀ ਨੂੰ ਝੁੱਟ ਲਾਤੀ। ਜੇ ਮਸਾਣੀ ਮੈਨੂੰ ਮਰੋੜ ਦਿੰਦੀ ਤਾਂ ਕੌਣ ਜ਼ਿੰਮੇਵਾਰ ਸੀ ਕਿ 100 ਰੁਪਏ ਅਗਲੇ ਦਾ ਢੂਏ 'ਚ ਹੁਣ?
ਦੇਖ ਲਓ ਇਹ ਪਖੰਡੀ ਨੂੰ, ਕਿੰਨੇ ਪਿਆਰ ਨਾਲ ਬੋਲਦਾ ਆਪਦੇ ਭਗਤਾਂ ਨਾਲ। ਆਖੇ ਤੁਹਾਡੇ ਕਰਕੇ ਮੈਂ ਮਸਾਣੀ ਨਾਲ ਢੁੱਡ ਲਾ ਲਈ, ਮਸਾਣੀ ਮੈਨੂੰ ਮਰੋੜ ਦਿੰਦੀ ਤਾਂ ਕੌਣ ਜ਼ਿੰਮੇਦਾਰ ਸੀ? ਆਖੇ 100 ਰੁਪਇਆ ਤੁਸੀਂ ਢੂਏ ਦੇ ਦਿੰਦੇ ਹੋ। ਉਹ ਢੂਏ ਤੇ ਨਾ 100 ਰੁਪਇਆ ਨਹੀਂ, ਇਹਦੇ ਢੂਏ ਤੇ ਡਾਂਗ ਫੇਰਿਆ ਕਰੋ।
ਤੂੰ ਲੈਣਾ ਕੀ ਆ ਬਾਬੇ ਤੋਂ, ਐਂ ਦੱਸ।
ਬਾਬਾ ਤੇਰੀ ਕੀ ਜਾਨ ਨਿਕਲੀ ਜਾਂਦੀ ਆ, ਐ ਚੀਕਣ ਜਿਹੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਉਹ ਨਾਲੇ ਮੈਂ ਤੁਹਾਨੂੰ ਦੱਸ ਦਵਾਂ, ਇਹ ਕੋਈ ਗਰੀਬੀ ਦਾਅਵੇ ਵਾਲਾ ਬਾਬਾ ਨਹੀਂ ਹੈਗਾ, ਬਹੁਤ ਤਕੜੀ ਚੀਜ਼ ਆ ਇਹ। ਆਹ ਦੇਖੋ ਵੀਡੀਓ 'ਚ।
ਆ ਲਾ ਦੋ, ਆ ਲਾ ਦੋ, ਆ ਚੂੜੀਆਂ ਲਾਓ, ਇੱਥੇ ਰੱਖ ਦੇ, ਲਾ ਕੇ ਸਾਰਾ ਕੁਝ ਤੋੜਦੀ ਚੂੜੀ, ਆ ਮੁੰਦਰੀ ਵੀ ਲਾ ਦੇ। ਉਹਨੂੰ ਉਹਦੇ ਵਿੱਚ ਕਿਉਂ ਪਾਈ ਜਾਂਦੀ ਆ? ਮੈਂ ਲੈਣ ਲੱਗੀ ਆ, ਮੇਰੇ ਕਿਤਾਬ 30 ਲੱਖ ਦਾ ਸੋਨਾ ਪਾਇਆ, ਇੱਥੇ ਰੱਖ ਬਾਹਰ ਕੱਢ ਕੇ।
ਦੇਖ ਲਓ ਲੋਕੋ, 30 ਲੱਖ ਦਾ ਤਾਂ ਉਹਨੇ ਸੋਨਾ ਹੀ ਪਾ ਰੱਖਿਆ। ਉਹ ਨਾਲੇ ਉਹਦੇ ਕਿਹੜਾ ਕੋਈ ਬਿਜ਼ਨਸ ਚੱਲਦੇ ਆ, ਇਹ ਸਾਰਾ ਸੋਨਾ ਸਿਰਫ ਤੁਹਾਡੇ ਤੋਂ ਕਮਾਈ ਕਰਕੇ ਹੀ ਬਣਾਇਆ। ਨਾਲੇ ਮੈਂ ਇਹ ਅਨਪੜ੍ਹ ਬੁੜੀਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹਨਾਂ ਪਖੰਡੀਆਂ ਕੋਲ ਜਾਣ ਨੂੰ ਰਹਿਣ ਦਿਆ ਕਰੋ, ਜਿਹੜੀਆਂ ਤੁਹਾਡੇ ਕੰਨਾਂ 'ਚ ਕੋਈ 5-7 ਹਜ਼ਾਰ ਵਾਲੀਆਂ ਵਾਲੀਆਂ ਪਾਈਆਂ ਨਾ, ਇਹ ਵੀ ਵਿਕਵਾ ਦੇਣੀਆਂ ਇਹਨੇ।
ਸਹੀ ਗੱਲ ਏ।
ਮੈਂ ਤਾਂ ਚੰਦਰੇ ਬਰੈਸ ਢੂਏ ਚ ਲੈਣਾ। ਤੇਰੇ ਮਗਰ ਬਾਬਾ ਖੇਤਰਪਾਲ, ਮਾਤਾ ਮਸਾਣੀ, ਬਾਬਾ ਘੋਰੀ, ਸੁੱਤੀ ਪਈ ਨੂੰ ਦਬਾਅ ਪੈ ਜਾਂਦਾ, ਡਾਇਰੈਕਟ ਆ ਕੇ ਚੀਜ਼ ਨੱਪ ਲੈਂਦੀ ਆ, ਐ ਲੱਗਦੀ ਬਾਬਾ ਮੈਂ ਹੁਣੇ ਗਈ, ਮੈਂ ਹੁਣੇ ਗਈ।
ਓਏ ਬਾਬਾ ਉਹਦਾ ਤਾਂ ਪਤਾ ਨਹੀਂ ਹੁਣੀ ਗਈ ਹੁਣੀ ਗਈ, ਪਰ ਤੂੰ ਕਿਸੇ ਨਿਹੰਗ ਸਿੰਘ ਦੇ ਹੱਥੋਂ ਜ਼ਰੂਰ ਜਾਏਗਾ। ਦੇਖ ਲਓ ਇਹਨੇ ਇੱਕ ਮਿੰਟ ਲਾਇਆ ਬਸ ਉਹਨੂੰ ਗੱਲਾਂ ਹੀ ਕਹੀਆਂ ਤੇ ਨਾਲ ਦੀ ਨਾਲ ਉਹਨੂੰ ਦੇਖੋ ਕੀ ਕਹਿੰਦਾ ਫਿਰ।
ਤੇ ਕੋ ਮਤਾ 100 ਰੁਪਇਆ ਹੋ ਜਾ ਪਿੱਛੇ ਆ। ਉਹ ਤੇਰਾ ਕੀ ਲੱਗਦਾ ਸੀ?
ਜੇਠ।
ਉਸ ਤੋਂ ਪਹਿਲਾਂ ਇੱਕ ਜਣਾ ਹੋਰ ਮਰਿਆ ਸੀ।
ਉਹ ਮੈਨੂੰ ਇੰਨਾ ਯਾਦ ਨਹੀਂ ਹੈਗਾ।
ਤੇਰੇ ਜੇਠ ਤੋਂ ਪਹਿਲਾਂ ਇੱਕ ਜਣਾ ਹੋਰ ਮਰਿਆ ਸੀ।
ਇਹਨਾਂ ਦਾ ਡੈਡੀ।
ਇੱਕ ਤਾਂ ਗੁੱਛਾ ਬਣਿਆ ਹੋਇਆ, ਹੁਣ ਕਿਹੜਾ ਕਿਹੜਾ ਦੱਸਾਂ ਮੈਂ?
ਦੇਖ ਲਓ, ਐਵੇਂ ਟਰਪਾਲ ਛੱਡੀ ਜਾਂਦਾ ਕਿ ਪਹਿਲਾਂ ਕੌਣ ਮਰਿਆ ਸੀ, ਉਦੋਂ ਪਹਿਲਾਂ ਕੌਣ ਮਰਿਆ ਸੀ। ਵੀ ਪਤਾ ਹੀ ਹੈ ਘਰ 'ਚ ਕੋਈ ਨਾ ਕੋਈ ਪੁਰਾਣਾ ਮਰਿਆ ਹੀ ਹੁੰਦਾ ਹੈ। ਉੱਤੋਂ ਉਹਨੂੰ ਚੋਬਰ ਨੂੰ ਦੇਖ ਲਓ, ਐ ਹੱਟਾ ਕੱਟਾ ਹੋ ਕੇ ਵੀ ਐ ਕਿਵੇਂ ਪਸ਼ੂਆਂ ਤਰ੍ਹਾਂ ਥੱਲੇ ਲਿਟਿਆ ਪਿਆ। ਨਾਲੇ ਮੈਂ ਬੀਬਾ ਨੂੰ ਕਹਿਣਾ ਚਾਹਣਾ ਵੀ ਉਹ ਮੁੰਡੇ ਨੂੰ ਕੁਛ ਨਹੀਂ ਹੋਇਆ, ਬਸ ਉਹਨੂੰ ਕੋਈ ਨਸ਼ਾ ਨੁਸ਼ਾ ਨਹੀਂ ਮਿਲਿਆ ਹੋਣਾ। ਉਹ ਜਿਹੜਾ 5-7 ਹਜ਼ਾਰ ਬਾਬੇ ਨੂੰ ਦੇਣਾ ਨਾ, ਉਹ ਮੁੰਡੇ ਨੂੰ ਦੇਖ ਕਿਵੇਂ ਹੁਣੀ ਘੋੜੇ ਵਰਗਾ ਹੋ ਜੂਗਾ।
ਜਾਣੇ ਲੱਗੇ ਨੇ।
ਰੌਣਕ ਪੂਰੀ ਕਰੇ।
ਉਹ 31 ਦਸੰਬਰ ਤੋਂ ਪਹਿਲਾਂ ਪਹਿਲਾਂ ਇਹਦਾ ਵੀ ਨੰਬਰ ਲਾ ਦੇਣਾ ਬਸ।
ਹਾਂ, ਕਾਹਦਾ ਨੰਬਰ?
ਉਹਦਾ ਪਿਓ ਹੀ ਵਿੱਚ ਆ ਕੇ ਕਹੀ ਜਾਂਦਾ ਵੀ 31 ਦਸੰਬਰ ਤੋਂ ਪਹਿਲਾਂ ਨੰਬਰ ਲਾ ਦੇਣਾ। ਉਹ ਭਰਾਵੋ, ਇਹਨੂੰ ਕੋਈ ਅਚਾ ਨਹੀਂ, ਕੋਈ ਭੂਤ ਪ੍ਰੇਤ ਨਹੀਂ, ਬਸ ਇਹਨੂੰ ਕੋਈ ਦਿਮਾਗੀ ਟੈਨਸ਼ਨ ਹੋਣੀ ਆ। ਜਿਹੜਾ ਤੁਸੀਂ ਆ ਬਾਬੇ ਦੇ ਪੈਰਾਂ 'ਚ ਲਟਾ ਰੱਖਿਆ ਨਾ, ਜਾ ਕੇ ਇਹਨੂੰ ਕਿਸੇ ਹਸਪੀਟਲ 'ਚ ਲਟਾਓ ਤੇ ਚੰਗੇ ਡਾਕਟਰ ਤੋਂ ਦਵਾਈ ਦਵਾਓ। ਓਏ ਬਾਬੇ ਨੇ ਤਾਂ ਡਾਂਗਾਂ ਖਾਣੀਆਂ ਹੀ ਆ, ਉਹ ਨਾਲ ਤੁਹਾਡੇ ਵੀ ਪਵਾਊਗਾ।
ਸਹੀ ਗੱਲ ਹੈ।
3 ਸਾਲਾਂ ਛੱਡੇ ਪਹਿਲਾਂ ਕਦੇ ਇੰਜ? ਨਹੀਂ। ਚੁੱਕ ਕੇ ਥੱਲੇ ਹੱਥ ਲਾਓ ਜ਼ਮੀਨ ਤੇ, ਮੇਰੇ ਕਹੇ ਤੇ ਖੜੇ ਹੋਣਾ।
ਸਿਰ ਤੇ ਪੱਗ ਬੰਨੀ ਆ ਤੇ ਐਡਾ ਦਾੜਾ ਰੱਖਿਆ ਹੈ, ਪਖੰਡੀਆਂ ਦੇ ਡੇਰਿਆਂ 'ਚ ਧੱਕੇ ਖਾਈ ਜਾਂਦੇ ਆ।
ਵੇਖ ਲੈ।
ਉਹ ਸਾਡੇ ਗੁਰੂਆਂ ਨੇ ਕਿਹਾ ਸੀ ਬਈ ਕਿਸੇ ਅੱਗੇ ਝੁਕਣਾ ਨਹੀਂ, ਤੇ ਇਹ ਪਖੰਡੀ ਇਹਨੂੰ ਕਹਿੰਦਾ ਪਿਆ ਤੂੰ ਖੜਾ ਹੀ ਮੇਰੇ ਕਹਿਣ ਤੇ ਹੋਣਾ।
ਨਹੀਂ ਗੱਲ ਮੇਰੇ ਹੁਣ ਖੁਸ਼ ਹੋ? ਸਿੱਧੋ 100 ਰੁਪਇਆ ਹੋ ਜਾਓ ਪਿੱਛੇ। ਤੁਸੀਂ ਬੋਲੋ ਜੀ।
ਉਹ ਡਾਕਟਰਾਂ ਤਰ੍ਹਾਂ ਇਹਨੇ ਵੀ ਆਪਦੀ ਫੀਸ ਪੱਕੀ ਕਰ ਰੱਖੀ ਆ, ਹਰ ਕਿਸੇ ਨੂੰ ਟੇਕੋ 100 ਰੁਪਿਆ ਮੱਥਾ। ਉਹ ਨਾਲੇ ਬਾਬਾ, ਤੇਰੀ ਕੋਈ ਹੋਰ ਬਿਮਾਰੀ ਠੀਕ ਹੋਵੇ ਨਾ ਹੋਵੇ, ਜਿਵੇਂ ਤੂੰ ਇਹਦੇ ਅੱਗੇ ਘੋੜਾ ਬਣਿਆ ਫਿਰਦਾ ਨਾ, ਤੇਰੀ ਰੀੜ੍ਹ ਦੀ ਹੱਡੀ ਦੇ ਮਣਕੇ ਜ਼ਰੂਰ ਹਿਲਾ ਦੂਗਾ।
ਓਏ ਓਏ ਮੇਰੇ ਰੱਬਾ।
ਦੇਖ ਲਓ, ਉਹ ਸਾਰੇ ਬਾਬੇ ਇਹੋ ਜਿਹੇ ਹੋਣੇ ਚਾਹੀਦੇ ਆ। ਬੰਦਾ ਇਹਨਾਂ ਕੋਲ ਜਾਣ ਲੱਗਿਆ ਵੀ ਨਾ 10 ਵਾਰੀ ਸੋਚੇ, ਕਿਵੇਂ ਲੱਭ ਲੱਭ ਕੇ ਚਿਮਟੇ ਮਾਰਦਾ ਪਿਆ। ਉਹ ਆਹ ਬੁੜੀ ਦੀ ਤਾਂ ਪੂਰੀ ਤਸੱਲੀ ਕਰਾਤੀ। ਹੋਇਆ ਤਾਂ ਬਾਬੇ ਨੇ ਬਹੁਤ ਹੀ ਵਧੀਆ ਕੰਮ ਕੀਤਾ। ਆ ਬੁੜੀਆਂ ਨਾਲ ਤਾਂ ਹੋਣਾ ਹੀ ਐਵੇਂ ਚਾਹੀਦਾ। ਇਹਨਾਂ ਬੁੜੀਆਂ ਨੇ ਤਾਂ ਬਾਬਿਆਂ ਨੂੰ ਸਿਰ ਤੇ ਚੜਾਇਆ ਹੋਇਆ। ਓਏ ਇਹ ਵਿਚਾਰੀ ਆਈ ਸੀ ਆਪਦੇ ਭੂਤ ਪ੍ਰੇਤਾਂ ਦਾ ਇਲਾਜ ਕਰਾਉਣ ਬਾਬੇ ਕੋਲ, ਤੇ ਹੁਣ ਡਾਕਟਰਾਂ ਕੋਲ ਆਪਦੀ ਢੂਈ ਦਾ ਇਲਾਜ ਕਰਾਊਗੀ। ਓ ਯਾਰ, ਮੈਨੂੰ ਸਾਲੀ ਸਮਝ ਨਹੀਂ ਆਉਂਦੀ, ਜਣਾ ਖਣਾ ਹੀ ਬਾਬਾ ਬਣਿਆ ਫਿਰਦਾ ਹੈ। ਘਰਾਂ 'ਚ ਦੀਵਾਨ 'ਚ ਲਾਈ ਬੈਠੇ ਆਪਦੇ ਹੀ ਤੇ ਪੁੱਛਾਂ ਕੱਢੀ ਜਾਂਦੇ ਆ। ਆਹ ਬੰਦੇ ਦੀ ਤੁਸੀਂ ਨਾ ਗੱਲ ਸੁਣਿਓ, ਬਿਲਕੁਲ ਸਹੀ ਕਹੀ ਐਨੇ।
ਕਈ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਜਗ੍ਹਾ ਨਿਕਲੀ ਆ, ਇਹ ਸੱਚ ਹੁੰਦਾ ਆ?
ਜਿਨ੍ਹਾਂ ਦੇ ਘਰੇ ਮੰਜੇ ਡਾਉਣ ਦੀ ਜਗ੍ਹਾ ਨਹੀਂ, ਉਹਨਾਂ ਦੀ ਜਗ੍ਹਾ ਨਿਕਲਦੀ। ਕਦੀ ਸੁਣਿਆ ਕਦੀ ਅਮੀਰ ਬੰਦੇ ਦੇ ਘਰੇ ਜਗ੍ਹਾ ਨਿਕਲੀ ਹੋਵੇ? ਜਿਨ੍ਹਾਂ ਦੇ ਆਪਣੇ 2 ਕੁ ਮਰਲੇ ਜਗ੍ਹਾ ਹੁੰਦੀ ਨਾ, ਉਹ ਵਿੱਚ ਮਾੜੀ ਜਿਹੀ ਬਾਬਿਆਂ ਦੀ ਵੀ ਕੱਢ ਲੈਂਦੇ ਵੀ ਚੱਲ ਚੜਾਵਾ ਆਊਗਾ, ਨਾਲ ਦਾ ਪਲਾਟ ਤਾਂ ਲਈਏ।
ਸਹੀ ਗੱਲ ਹੈ।
ਬੰਦੇ ਨੇ ਜਮਾਂ ਸਹੀ ਗੱਲ ਕਹੀ ਆ। ਨਾਲੇ ਮੈਂ ਤੁਹਾਨੂੰ ਦੱਸ ਦਿਆਂ, ਆ ਸ਼ੱਬੂ ਬਾਬੇ ਨੇ ਆਪਦੀ ਆਪ ਹੀ ਮੰਨ ਲਿਆ, ਨਿਹੰਗ ਸਿੰਘਾਂ ਤੋਂ ਡਰਦੇ ਆ, ਕਹਿੰਦਾ ਮੇਰੇ 'ਚ ਕੋਈ ਬਾਬਾ ਨਹੀਂ ਆਂਦਾ, ਕੋਈ ਪੀਰ ਨਹੀਂ ਆਂਦਾ। ਆਹ ਸੁਣੋ ਤੁਸੀਂ ਆਪ ਹੀ।
ਨਾ ਹੀ ਕੋਈ ਪੀਰ ਆਂਦਾ, ਨਾ ਹੀ ਕੋਈ ਪੈਗੰਬਰ ਆਂਦਾ, ਨਾ ਹੀ ਕੋਈ ਦੇਵਤਾ ਆਂਦਾ। ਇਹ ਜਦੋਂ ਸਾਜ਼ ਚੱਲਦੇ ਆ, ਜਿਵੇਂ ਹੁਣ ਆਪਾਂ ਨੱਚਦੇ ਆ, ਗਾਉਂਦੇ ਆ ਵਿਆਹਾਂ ਸ਼ਾਦੀਆਂ ਤੇ, ਮਸਤੀ 'ਚ ਹੋ ਕੇ ਨੱਚਦੇ ਆ ਨਾ, ਆਪਦੇ ਆਪ ਨੂੰ ਪੂਰੀ ਲਹਿਰ ਚ ਕਰਕੇ।
ਦੇਖ ਲਓ ਭਰਾਵੋ, ਇਹ ਚ ਕੋਈ ਪੀਰ ਨਹੀਂ ਆਂਦਾ, ਕੋਈ ਪੈਗੰਬਰ ਨਹੀਂ ਆਂਦਾ, ਇਹ ਸਿਰ ਜਾ ਘੁਮਾ ਕੇ ਬਸ ਡਰਾਮੇ ਕਰਦਾ। ਤੇ ਇਹਨਾਂ ਦਾ ਇੱਕ ਆਹ ਝੂਠ ਵੀ ਸੁਣ ਲਓ।
ਕਿਸੇ ਤੋਂ ਇਹਨਾਂ ਨੇ 1 ਰੁਪਿਆ ਵੀ ਨਹੀਂ ਮੰਗਿਆ। ਹਾਂ, ਆਪਣੀ ਸ਼ਰਧਾ ਨਾਲ ਕੋਈ 10, 20, 50 ਰੁਪਏ ਤੇ ਮੱਥਾ ਚੜਾਵਾ ਦੇ ਰਿਹਾ, ਉਹਦੇ ਤੇ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਹੁਣ ਇਹ ਭਾ ਕਹਿੰਦਾ 100 ਰੁਪਏ ਮੱਥਾ ਟੇਕ। ਉਹ ਸਹੀ ਕਿਹਾ।
ਦੇਖੋ ਸ਼ਰੇਆਮ ਹੀ ਝੂਠ ਬੋਲੀ ਜਾਂਦੇ ਆ। ਓਏ ਤੁਸੀਂ ਸਾਰੀ ਵੀਡੀਓ 'ਚ ਦੇਖਿਆ ਹੋਣਾ, ਹਰੇਕ ਸੰਗਤ ਨੂੰ ਕਹੀ ਜਾਂਦੀ ਸੀ ਵੀ ਟੇਕੋ 100 ਰੁਪਇਆ ਮੱਥਾ, ਟੇਕੋ 100 ਰੁਪਇਆ ਮੱਥਾ, ਤੇ ਹੁਣ ਕਹਿੰਦੇ ਕੋਈ 50 ਟੇਕੇ, ਕੋਈ 20 ਟੇਕੇ, ਆਪਾਂ ਇੰਤੂ ਪਰੰਤੂ ਨਹੀਂ ਕਰ ਸਕਦੇ। ਤੇ ਨਾਲੇ ਚੋਰ ਤੇ ਨਾਲੇ ਚਤਰਾਈਆਂ, ਨਾਲੇ ਇਹਦਾ ਇੱਕ ਨਾ ਭਰਾ ਬਣਿਆ ਤੇ ਉਹ ਨਿਹੰਗਾਂ ਸਿੰਘਾਂ ਨੇ ਚੰਗਾ ਹੀ ਲੋਟ ਕੀਤਾ, ਤੇ ਹੁਣ ਦੇਖੋ ਕਿਵੇਂ ਮਾਫੀਆਂ ਮੰਗਦਾ ਪਿਆ।
ਅੱਜ ਤੋਂ ਪਹਿਲਾਂ ਮੇਰੀ ਗੱਦੀ ਤੇ ਪਾਉਣਾ ਦੀਆਂ ਵੀਡੀਓ ਪੈ ਗਈਆਂ, ਮੇਰੀ ਗੱਦੀ ਤੇ ਜੋ ਪਖੰਡ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਦਾ। ਸਾਰੇ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਦੀ ਤੇ ਕੋਈ ਪਖੰਡ ਕਰਾਂ।
ਦੇਖ ਲਿਆ ਤੁਸੀਂ, ਉਹਦੇ ਭਰਾ ਨੇ ਕਹਿਤਾ ਵੀ ਅਸੀਂ ਇਹ ਪਖੰਡ ਕਰਕੇ ਵੀਡੀਓ ਨਹੀਂ ਬਣਾਉਂਦੇ ਹੁਣ, ਮਤਲਬ ਕਹਿੰਦਾ ਵੀ ਇਹ ਪਖੰਡ ਹੀ ਕਰਦੇ ਆ।
ਬਿਲਕੁਲ।
ਇਸ ਲਈ ਕਹਿਣਾ ਇਹ ਪਖੰਡੀਆਂ ਕੋਲੋਂ ਬਚੋ। ਜੇ ਤੁਸੀਂ ਜਾਣਾ ਹੀ ਆ ਗੁਰਦੁਆਰੇ, ਮੰਦਰ, ਮਸਜਿਦ, ਜਿੱਥੇ ਮਰਜ਼ੀ ਜਾਓ, ਪਰ ਇਹ ਪਖੰਡੀਆਂ ਕੋਲ ਨਾ ਜਾਓ।
ਬੱਚੋ। ਬਿਲਕੁਲ।
ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਨਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।
ਲਾਜ਼ਮੀ ਕਰੋ।
ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਬਹੁਤ ਜਲਦੀ ਅਗਲੀ ਵੀਡੀਓ 'ਚ।
ਅੱਛਾ, ਅੱਜ ਵਾਲੀ ਵੀਡੀਓ ਨੇ ਨਾ ਵੈਸੇ ਕਹਿਣ ਦੀ ਗੱਲ ਨਹੀਂ, ਚੱਸ ਕਰਾ ਦਿੱਤੀ।
ਓਏ ਹੋਏ, ਓਏ ਸਹੀ, ਅੱਲਾ ਦੀ ਕਸਮ ਹੈ, ਸਹੀ ਚੱਸ ਭਲਾ ਕਿਤੇ ਜਿੱਥੇ ਉਹਨੇ ਚਿਮਟੇ ਮਾਰੇ ਉਹ ਲੱਕਾਂ 'ਚ। ਅੱਛਾ, ਬੰਦਿਆਂ ਨਾ,
ਉਹ ਬੁੱਢੀ ਉੱਤੋਂ ਚਾਲੀ ਉੱਤੋਂ ਨਿਕਲ ਕੇ ਕਹਿੰਦੀ ਆਈ।
ਮੈਂ ਦੱਸਦਾ, ਬੰਦਿਆਂ ਦੇ ਤੇ ਉਹਨੇ ਚਿਮਟਾ ਮਾਰਿਆ ਇੱਕ ਇੱਕ, ਉਹਨੂੰ ਪਤਾ ਹੈ ਕਿ ਕੋਈ ਉਹ ਨਾ ਹੋਵੇ ਮੇਰੇ ਤੋਂ ਤਗੜਾ ਹੋਵੇ, ਮੇਰੇ ਹੱਥੀਂ ਪੈ ਜਾਵੇ, ਕਿਉਂਕਿ ਉਹ ਨਾ ਹੋਵੇ ਇਸੇ ਚਿਮਟੇ ਨਾਲ ਮੇਰੀ ਢੂਈ ਲਾਲ ਕਰ ਦੇਵੇ।
ਸਿਰ ਦੇ।
ਹੈ, ਉਹਨੇ ਕਿਹਾ ਜਨਾਨੀਆਂ ਨੇ ਹੱਥੀਂ ਪੈਣਾ ਕੋਈ ਨਹੀਂ ਹੈ। ਇੱਕ ਜਨਾਨੀ ਦਾ ਲੱਕ 'ਚ ਮਾਰ ਕੇ ਜੂੰਡਿਆਂ ਤੋਂ ਫੜ ਕੇ ਉਹਨੂੰ ਧਰੂ ਲਿਆ ਹੀ। ਉਹਨੇ ਕਿਹਾ ਤੂੰ ਤੇ ਆ ਤੇਰਾ ਤੇ
ਕਹਿੰਦੀ ਉਹ ਚਾਲੀ ਅੜਦੀ ਅੜਦੀ ਕਹਿੰਦੀ ਆਈ।
ਕਹਿੰਦੀ ਹਾਏ ਹਾਏ ਹਾਏ। ਕਹਿੰਦਾ ਆਪਣੇ ਜਿੰਨ ਕਢਾਣਾ ਹੀ ਕਿ
ਮੈਂ ਕਹਿੰਦਾ ਹੁਣ ਉਹ ਡਾਕਟਰ ਨੂੰ ਜਾ ਕੇ ਚੈੱਕ ਕਰਾ।
ਤੋਬਾ, ਅੱਲਾ ਦੀ ਕਸਮ ਹੈ ਯਾਰ, ਇੰਨੇ ਭੋਲੇ ਲੋਕ।
ਹਾਏ ਅੱਲਾ।
ਠੀਕ ਹੈ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ, ਇਹ ਵੀ ਆਪਣੇ ਤਰ੍ਹਾਂ ਬੰਦੇ ਹੀ ਨੇ ਨਾ।
ਬਿਲਕੁਲ।
ਠੀਕ ਹੈ, ਤੇ ਇਹ ਵੀ ਆਪਣੇ,
ਵੇਖ ਲਓ, ਹੁਣ ਬਾਬੇ ਦਾ ਰਾਜ਼ ਫਾਸ਼ ਹੋ ਗਿਆ ਨਾ।
ਹਾਂ ਵੇਖ ਲਓ,
ਨਿਹੰਗ ਸਿੰਘ ਮਹਾਰਾਜ ਜੀ ਨੇ ਸਿੱਧੇ ਹੋਏ ਨੇ ਤੇ ਬਾਬਾ
ਜਿਹੜੀ ਨਿਹੰਗਾਂ ਕੋਈ ਯਕੀਨ ਮੰਨ ਮੋਟੀ ਜਿਹੀ ਉਹ ਡਾਂਗ ਤੇ ਉਹ ਕੀ ਇਹਨਾਂ ਨੂੰ ਕਹਿੰਦੇ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕੀ ਕਹਿੰਦੇ ਨੇ।
ਜਿਹੜਾ ਉਹਨਾਂ ਕੋਲ ਜਿਹੜਾ ਉਹ ਹੁੰਦਾ ਨਾ ਲੰਬੀ ਜਿਹੀ ਡਾਂਗ ਹੁੰਦੀ।
ਅੱਲਾ ਦੀ ਕਸਮ ਹੈ, ਇਹਦੇ ਪੰਜ ਸੱਤ ਚਿੱਤਰਾਂ ਦੇ ਛੱਡੀਆਂ ਹੋਣ, ਖੁਦਾ ਦੀ ਕਸਮ ਹੈ, ਇਹ ਬਾਬਾ ਇਹਨੂੰ ਕਹੇ ਚੱਲ ਜਿਹੜੇ ਬਾਬਿਆਂ ਕੋਲ ਤੂੰ ਕੰਮ ਕਰਾਉਣਾ ਨਾ, ਉਹ ਬਾਬੇ ਨੂੰ ਬੁਲਾ। ਠੀਕ ਹੈ, ਉਹ ਜਿਹੜੇ ਤੇਰੇ ਗੈਬੀ ਬਾਬੇ ਨੇ, ਬਾਬਿਆਂ ਦੀ ਵੀ ਐਸੀ ਦੀ ਤੈਸੀ।
ਅੱਛਾ, ਵੈਸੇ ਮੈਨੂੰ ਲੱਗਦਾ ਕਿ ਜੇ ਅਸੀਂ ਉਹ ਚਿਮਟੇ ਵਾਲੇ ਬਾਬੇ ਦੀ ਵੀਡੀਓ
ਕਸਮੇ ਨੇ ਆ ਚਿਮਟਾ ਤੇ ਲੱਗ ਅੱਛਾ।
ਉਹ ਚਿਮਟੇ ਵਾਲੇ ਬਾਬੇ, ਅੱਛਾ। ਉਹ ਬੰਦਾ ਜੇ ਬਹਿਲ ਉਹਨੇ ਜਿਹੜੇ ਦੋ ਵਾਰੀ ਇੱਕ ਬੰਦੇ ਦੇ ਠਾਹ ਮਾਰੇ, ਦੂਜਾ ਬੰਦਾ ਉੱਠ ਕੇ ਖਲੋ।
ਅੱਛਾ, ਪਹਿਲੇ ਜਿਹੜੀਆਂ ਦੋ ਜਨਾਨੀਆਂ ਦੇ ਚਿਮਟੇ ਮਾਰਿਆ ਨਾ, ਉਹ ਤੇ ਵਿਚਾਰੀਆਂ ਬਰਦਾਸ਼ਤ ਕਰ ਗਈਆਂ। ਤੀਸਰੀ ਤੇ ਜਦੋਂ ਮਾਰਿਆ, ਰੱਖ ਕੇ ਜੋੜ ਕੇ ਕਹਿੰਦੀ, ਆਈ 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 ਆਈ। ਉਹਨੂੰ ਨਾ, ਅੱਛਾ, ਜਿਹਦੀ ਆਵਾਜ਼ ਨਿਕਲੇ, ਜੂਨੀਅਰ ਤੋਂ ਫੜ ਕੇ ਚੁੱਕ ਕੇ ਨਾਲ ਖਿੱਚ ਕੇ ਲੈ ਗਏ।
ਗਲਤ ਗੱਲ ਹੈ ਨਾ ਵੈਸੇ, ਕਿਉਂ ਮੈਂ ਵੀ ਬੁੱਢੀਆਂ ਬੰਦਿਆਂ ਆਪਣੇ ਕੋਈ ਤੇ ਹੱਥ ਨਾਲ। ਇੱਕ ਗੱਲ ਹੈ ਕਿ ਬੰਦਾ ਅਗਰ ਬੁੱਢੀ ਨੂੰ ਮਾਰੇ ਜੇ ਹੱਥ ਲਾ ਲੇ ਤੇ ਆ ਚਿਓ ਬਾਹਰ।
ਮੈਂ ਕਹਿੰਦਾ ਥਾਣੇ ਦੀ ਟੁਰ ਪੈਂਦੀਆਂ ਨੇ, ਕਹਿੰਦੀਆਂ ਤੈਨੂੰ ਨਾਨਕੇ ਦਾਦਕੇ ਗੰਦਿਆਂ ਕਰਾਂਗੇ।
ਤੇ ਬਾਬੇ ਕੋਲ ਲੱਕ ਸਿਖਾਉਂਦੇ।
ਵੇਖ ਲੈ, ਇੱਥੇ ਚਿਮਟੇ ਮੁਫਤ ਚ ਚਿਮਟੇ ਖਾਈ ਜਾਂਦੀਆਂ ਪਈਆਂ ਨੇ। ਅੱਛਾ, ਇਹ ਮੇਰੀ ਗੱਲ ਸੁਣੋ, ਗੱਲ ਇਹ ਵੇ।
ਇਹਨੇ ਜ਼ਰੂਰ ਘਰ ਜਾ ਕੇ ਸੇਕੇ ਦਿੱਤੇ।
ਸਿੱਕੇ ਇਹ ਜਾ ਕੇ ਨਾ
ਅੱਗੇ ਤੋਂ ਉਸ ਬਾਬੇ ਕੋਲ ਨਹੀਂ ਜਾਂਦੀ।
ਇਹਨੇ ਜਾ ਕੇ ਨਾ ਆਪਣੇ ਬੰਦੇ ਨੂੰ ਕਹਿੰਦੇ, ਆਪਣੇ ਬੰਦਿਆਂ ਚੈੱਕ ਕਰੀਂ ਕਿ ਲਾਸ਼ਾਂ ਕਿੰਨੀਆਂ ਕੁ ਪਈਆਂ। ਬੰਦਾ ਵੀ ਕਹਿੰਦਾ ਹੈਗਾ, ਰੋਟੀਆਂ ਤੂੰ ਨਾ ਪਕਾ, ਮੈਂ ਪਕਾਉਂਦਾ ਵਾ, ਤੂੰ ਟਕੋਰ ਕਰ ਲੈ ਥੋੜੀ। ਤੋਬਾ ਤੋਬਾ। ਅੱਛਾ, ਮੈਂ ਨਾ, ਮੇਰੀ ਗੱਲ ਸੁਣੋ, ਪਖੰਡੀ ਬਾਬਿਆਂ ਤੇ ਆਪਾਂ ਨੂੰ ਕੋਈ ਗੁੱਸਾ ਨਹੀਂ ਹੈ, ਠੀਕ ਹੈ? ਕਿਉਂ? ਉਹਨਾਂ ਦਾ ਕੰਮ ਹੀ ਇਹੀ ਹੈ। ਕਹਿੰਦੇ ਨੇ ਜਿੰਨੀ ਦੇਰ ਤੱਕ ਲਾਲਚ ਜ਼ਿੰਦਾ ਨਾ, ਠੱਗ ਭੁੱਖਾ ਨਹੀਂ ਮਰਦਾ, ਠੀਕ ਹੈ? ਪਰ ਆ ਭੋਲੇ ਲੋਕਾਂ ਨੂੰ ਕੌਣ ਸਮਝਾਵੇ?
ਅੱਛਾ, ਲੋਕ ਕਹਿੰਦਾ ਨਹੀਂ।
ਠੀਕ ਹੈ? ਉਹ ਮਾਈ ਵੇਖ ਲੈ, ਮਾਈ ਕਹਿੰਦੀ ਮੈਨੂੰ ਦਿਸਦਾ ਨਹੀਂ ਹੈ।
70%।
ਐ ਕੀਤਾ ਲੈ, ਕਹਿੰਦੀ 70% ਮੈਂ ਉਹ ਲੈਂਸ ਪਾਤਾ ਤੇਰੀ ਅੱਖਾਂ ਦੇ ਵਿੱਚ ਉਹਨੇ, ਸਰਵਾਈਕਲ ਵੀ। ਮੁੜ ਕੇ ਬੜਾ ਸੋਹਣਾ ਇੰਜ ਇੱਧਰ ਵੇਖੇ, ਇੱਧਰ ਵੇਖੇ, ਉੱਤੇ ਵੇਖੇ, ਕਹਿੰਦੀ ਠੀਕ ਹੋ ਗਿਆ ਮੈਂ। ਅੱਲਾ ਦੀ ਕਸਮ, ਭੋਲੇ ਲੋਕ ਨੇ ਯਾਰ।
ਲੇਕਿਨ ਇਹ ਭੋਲੇ ਲੋਕ ਨੇ, ਉਹ ਇਹਨਾਂ ਨੇ ਸਹੀ ਕਿਹਾ ਕਿ ਮਗਰ ਲਾ ਲੈਂਦੀ ਹੈ ਦੁਨੀਆ।
ਠੀਕ ਹੈ। ਲੋਕਾਂ ਦਾ ਹੀ
ਕੁਛ ਸਾਡੇ ਵਰਗੇ ਆਲੇ ਦੁਆਲੇ ਵਾਲੇ ਜਿਹੜੇ ਉਹਨਾਂ ਨੂੰ ਕਹਿੰਦੇ ਨੇ।
ਓਏ, ਅੱਧੇ ਦੇ ਵਿੱਚ ਉਹਨਾਂ ਦੇ ਆਪਣੇ ਹੀ ਹੁੰਦੇ ਨੇ।
ਉਹੀ ਤੇ ਮੈਂ ਕਿਹਾ, ਉਹਨਾਂ ਨੇ ਆਪਣੀ ਡਰਾਮੇਬਾਜ਼ੀ ਸ਼ੁਰੂ ਕੀਤੀ, ਉਹਨਾਂ ਨੂੰ ਪਤਾ ਕਿੰਨੀ ਸੰਗਤ ਆਉਂਦੀ ਹੈ।
ਡਰਾਮੇ ਕਰਦੀਆਂ ਨੇ। ਹੁਣ ਵੇਖ ਲਾ, ਕਹਿੰਦਾ ਅਸੀਂ 30 ਲੱਖ ਦਾ ਸੋਨਾ ਕਹਿੰਦੀ ਮੈਂ ਪਾਇਆ।
ਹਰ ਸੰਗਤ ਉਹਨੂੰ ਕਹਿੰਦੇ ਸੀ ਸਾਰਾ ਕੁਝ ਲਾ ਕੇ ਇੱਥੇ ਰਾਜੇ ਵਿਚਾਰੀ ਗੰਡਲੀ ਚ ਬਣਾ।
ਮੁੜ ਕੇ ਉਹਦੀਆਂ ਜਿਹੜੀਆਂ 7000 ਦੀਆਂ ਟੂਮਾਂ ਨੇ ਨਾ, ਉਹਨੇ ਮੁੜ ਕੇ ਵੀ ਲੱਭਣੀਆਂ ਸੀਗੀਆਂ ਟੂਮਾਂ ਕਿਤੇ।
ਤੇ ਕਈ ਲੋਕੀ ਦੇ ਵੀ ਜਾਂਦੇ ਨੇ। ਹੁਣ ਸਾਡੇ ਮਹੱਲੇ 'ਚ ਆਪਣਾ ਵਕੂਆ ਹੋਇਆ ਹੈ, 4-5 ਦਿਨ ਪਹਿਲੇ ਦੀ ਗੱਲ ਹੈ, ਉਹ ਮਾਈ ਜਿਨ੍ਹਾਂ ਕੋਲੋਂ ਅਸੀਂ ਖਾਲਾ ਉਹਨਾਂ ਕੋਲੋਂ ਦੁੱਧ ਲੈਂਦੇ ਆ, ਉਹ ਬਾਬਾ ਜੀ ਹੁਣੀ, ਤੇ ਉਹ ਦੋ ਬੰਦੇ ਆਏ ਸੀ, ਉਹ ਕਹਿੰਦੇ ਸੀ ਖੁਸਰੇ ਸੀ, ਕਹਿੰਦੇ ਉਹਨਾਂ ਨੇ ਬੱਚਾ ਨਹੀਂ ਹੈ ਉਹਨਾਂ ਦੀ ਨੂੰਹ ਘਰ ਤੇ ਕਾਫੀ ਦੇਰ ਹੋ ਗਈ ਵਿਆਹ ਨੂੰ, ਤੇ ਉਹਨਾਂ ਨੇ ਕਹਿੰਦੇ ਜੀ ਅਸੀਂ ਦੁਆ ਕਰਨੇ, ਤੇ ਉਹਨਾਂ ਦੀ ਬੱਕਰੀ ਖੋਲ ਕੇ ਲੈ ਗਏ।
ਲੈ ਗਏ ਨੇ? ਉਹਨਾਂ ਨੇ ਦੇਤੀ ਬੱਕਰੀ?
ਮਾਈ ਵਿਚਾਰੀ ਕਪਾਹ ਚੁਗਣ ਗਈ ਹੋਈ, ਮਾਈ ਘਰ ਆ ਕੇ ਮਾਈ ਕਹਿੰਦੀ, ਗੇਗ ਵੱਧ ਰਹੇ ਹੋ, ਮੈਂ ਉੱਥੇ ਲੋਕਾਂ ਦੀਆਂ ਉਹ ਕਰਦੀ ਫਿਰਦੀ ਆਂ, ਮਿਹਨਤਾਂ ਕਰਦੀ ਫਿਰਦੀ ਹਾਂ, ਤੁਸੀਂ 30-30 ਹਜ਼ਾਰ ਦੀਆਂ ਬੱਕਰੀਆਂ ਖੋਲ ਕੇ ਲੋਕਾਂ ਨੂੰ ਦੇ ਛੱਡ ਦਿਓ, ਕਰੋਗੇ ਆਪ ਹੀ ਸਾਰਾ ਕੁਛ। ਗੁੱਸੇ ਦੇ ਨਾਲ ਉਹਨੂੰ ਵਿਚਾਰੀ ਗਈ ਨਹੀਂ ਅਗਲੇ ਦਿਨ।
ਨਹੀਂ, ਉਹਨੇ ਕਹਤਾ ਦੁਆ ਕਰ ਮੇਰੇ ਔਲਾਦ ਹੋ ਜਾਵੇ, ਤੇ ਤੂੰ ਬੱਕਰੀ ਖੋਲ ਕੇ ਲੈ ਜਾ।
ਨਹੀਂ।
ਹਾਂ।
ਉਹਨੇ ਕਿਹਾ ਕਿ ਅਸੀਂ ਦੁਆ ਕਰਾਂਗੇ, ਬੱਕਰੀ ਸਾਨੂੰ ਦਿਓ, ਅਸੀਂ ਇਹ ਬੱਕਰੀ ਲੈ ਕੇ ਜਾਣੀ, ਚਿੱਟੀ ਬੱਕਰੀ ਦੀ।
ਤੇਰਾ ਭਲਾ ਹੀ ਹੋਵੇ।
ਚਿੱਟੀ ਬੱਕਰੀ ਜਿਹੜੀ ਆ ਸੋਹਣੀ ਲੱਗਣ ਡਈ ਆ।
ਵੀਡੀਓ ਤੋਂ ਬਾਅਦ ਮੈਂ ਬਾਬੇ ਨਾਲ ਵੀ ਅਫਸੋਸ ਕਰਕੇ ਆਉਂਦਾ, ਬਾਬਾ ਤੈਨੂੰ ਖੁਸਰੇ ਟੀਕਾ ਲਾ ਗਏ ਨੇ।
ਉਹ ਵਿਚਾਰਾ ਬਾਬਾ ਕਹਿੰਦਾ ਮੈਨੂੰ ਪਤਾ ਨਹੀਂ ਉਹਨਾਂ ਨੇ ਕੋਈ ਪੜ੍ਹ ਕੇ ਫੂਕ ਮਾਰ।
ਬਾਬਿਆਂ ਨੂੰ ਖੁਸਰੇ
ਅੰਮਾ ਕਹਿੰਦੀ ਮੇਰੀਆਂ ਫੂਕਾਂ ਚ ਤੇ ਦੁਆ ਚ ਕੀ ਕਰ।
ਖੁਸਰਿਆਂ ਦੀਆਂ ਫੂਕਾਂ 'ਚ ਤੂੰ ਆ ਗਿਆ।
ਮੇਰੀਆਂ ਫੂਕਾਂ ਤੇ ਤੇਰੇ ਤੇ ਅਸਰ ਨਹੀਂ ਕੀਤੀਆਂ ਹੈ, ਉਹਨਾਂ ਦੀਆਂ ਫੂਕਾਂ ਤੇਰੇ ਤੇ ਅਸਰ ਕਰ ਗਈਆਂ। ਤੇ ਉਹ ਆਂਟੀ ਰਾਣੀ ਵਿਚਾਰੀ ਤੇ ਆਂਟੀ ਰਾਣੀ ਨੂੰ ਕਹਿੰਦੀ, ਬੰਦਾ ਵੇਖ ਲੈਂਦਾ ਕਿ ਕੋਈ ਹਮਸਾਇਆ ਨਾਲ ਕੁਛ ਹੋ ਗਿਆ ਤੇ ਬੰਦਾ ਆ ਕੇ ਕਹਿੰਦਾ, ਆਂਟੀ ਕਹਿੰਦੀ, ਮੈਨੂੰ ਹੁਣ ਥੋੜ੍ਹੀ ਪਤਾ ਸੀ ਤਿੰਨ ਜੀ ਤੁਹਾਡੇ ਘਰ, ਬਾਬਾ, ਤੇਰੀ ਨੂੰਹ, ਤੇਰਾ ਪੁੱਤਰ। ਅੱਛਾ, ਤਿੰਨਾਂ ਨੇ ਨਹੀਂ, ਐਡੀ ਸੋਹਣੀ ਬੱਕਰੀ ਸੀ ਜਿਹੜੀ ਅਗਲੇ ਖੋਲ੍ਹ ਕੇ ਲੈ ਗਏ।
ਮੈਂ ਜਾ ਕੇ ਨਾ ਰਹਿੰਦੀ ਖੁੰਦੀ ਮੈਂ ਮਾਸੀ ਨੂੰ ਉਂਗਲੀ ਲਾਉਂਦਾ ਜਾ ਕੇ।
ਅੱਗੇ 2 ਦਿਨਾਂ ਬਾਅਦ ਉਹ ਵਿਚਾਰੀ ਅੱਜ ਸਹੀ ਹੋਈ ਆ ਮਾੜੀ ਮੋਟੀ। ਕੱਲ੍ਹ ਦੁੱਧ ਦੇਣ ਆਈ ਸੀ ਤੇ ਕਹਿਣ ਦੱਸਣ ਡਈ ਸੀ ਮੈਨੂੰ।
ਅੱਛਾ, ਕੱਲ੍ਹ ਜਦੋਂ ਦੁੱਧ ਦੇਣ ਆਈ ਉਦੋਂ ਤੈਨੂੰ ਆਪਣਾ ਹਾਲ ਵਾਲ
ਉਦੋਂ ਮੈਨੂੰ ਦੁੱਖੜਾ ਆਪਣਾ ਵਿਚਾਰੀ ਸੁਣਾਉਣ ਡਈ ਸੀ। ਮੈਂ ਕਿਹਾ, ਖਾਲਾ, ਅੱਜ ਨਹੀਂ ਕਪਾਹ ਚੁਗਣਗੇ।
ਤੇਰੀ ਵੀ ਧੁੰਨੀ ਲਈ ਕਿ ਤੇਰੇ ਕਿਹੜੇ ਢਿੱਡ 'ਚ ਰਹੀ ਆ, ਤੂੰ ਉਹ ਨਹੀਂ ਰਹੀ ਸਾਰੇ। ਲੱਖ ਲਾਨਤ ਈ।
ਮੈਂ ਉਂਝ ਦੱਸਿਆ ਕਿ ਇੱਥੋਂ ਤੀਕਰ
ਆਹ ਵੇਖ, ਖਾਲਾ ਨੂੰ ਵੀਡੀਓ ਵਿਖਾ ਕੇ ਉਹਨਾਂ, ਖਾਲਾ ਆਵੇ ਤੈਨੂੰ ਆਨਲਾਈਨ ਬੇਇੱਜ਼ਤ ਕਰਦੀ ਪਈ ਆ।
ਬੇਇੱਜ਼ਤ ਨਹੀਂ ਕਰਦੀ ਪਈ, ਉਹ ਵਿਚਾਰੀ ਇਹ ਕਹਿੰਦੀ ਕਿ ਮੈਂ ਹੁੰਦੀ ਨਾ ਤੇ ਮੈਂ ਕਦੀ ਵੀ ਨਹੀਂ ਸੀ ਜਾਣ ਦੇਣੀ।
ਓਏ, ਪਖੰਡੀ ਏਦਾਂ ਦੇ ਹੁੰਦੇ ਨੇ। ਮੇਰੀ ਗੱਲ ਮੈਨੂੰ ਇਹ
ਉਹ ਨਾਲ ਦੀ ਬਾਜੀ ਕਹਿੰਦੀ, ਮੇਰੇ ਕੋਲ ਆ ਕੇ ਕਹਿੰਦੇ ਦਾਣਿਆਂ ਦਾ ਬੋਰਾ ਦੇ। ਕਹਿੰਦੀ, ਮੈਂ ਤੇ ਕਿਹਾ ਮੈਂ ਤੇ ਆਪ ਲਾਟਾ ਖਾਨੀ, ਮੈਂ ਤੈਨੂੰ ਦਾਣਿਆਂ ਦਾ ਬੋਰਾ ਕਿੱਥੋਂ ਦਾਂ? ਤੇ ਕਹਿੰਦਾ ਜਿਹੜਾ ਅੰਗੂਠੀਆਂ 'ਚ
ਆ ਦੇ ਦੇ। ਉਹ ਫਿੱਟੇ ਮੂੰਹ ਤੇਰਾ।
ਕਹਿੰਦੀ,
ਤੂੰ ਮੈਨੂੰ ਦੱਸ ਦੇ, ਪੂਰਾ ਮਹੱਲਾ ਵੇਖਦਾ ਜੁੱਤੇ ਕਿਵੇਂ ਪੈਂਦੇ।
ਉਹ ਕਿਸੇ ਮਿਸ਼ਨ ਦੇ ਉੱਤੇ ਆਏ ਹੋਏ ਸਨ।
ਮਿਸ਼ਨ ਪੂਰਾ ਹੋ ਗਿਆ।
ਉਹਨਾਂ ਦਾ ਮਿਸ਼ਨ ਪੂਰਾ ਹੋ ਗਿਆ ਤੇ ਉਹ ਕਹਿੰਦੀ ਉਧਰੋਂ ਜਦੋਂ ਉਹਨੇ ਬੱਕਰੀ ਖਿੱਚ ਲਿਆਂਦੀ ਨਾ ਤੇ ਉਹਨੇ ਕਹਿੰਦਾ, ਆ ਗਿਆ, ਆ ਗਿਆ, ਆਹ ਤੇ ਭੁੱਖੇ ਲੋਕ ਨੇ, ਇਹਨਾਂ ਕੋਲੋਂ ਕੁਛ ਨਹੀਂ ਲੱਭਣਾ, ਜੋ ਸਾਨੂੰ ਲੱਭਣਾ ਸੀ ਲੱਭ ਗਿਆ।
ਤੇਰਾ ਭਲਾ ਹੀ ਹੋਵੇ। ਬੱਕਰੀ
ਹਾਂ, ਲਓ ਬੱਕਰੀ ਉਹਨਾਂ ਦੀ ਖੋਲ੍ਹ ਕੇ, ਬੱਕਰੀ ਵੀ ਚੰਗੀ ਸੋਹਣੀ ਚਿੱਟੇ ਰੰਗ ਦੀ ਬੱਕਰੀ।
ਇਹੀ ਗੱਲ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਿੰਨੀ ਦੇਰ ਤੱਕ ਲਾਲਚ ਜ਼ਿੰਦਾ ਹੈ ਨਾ, ਠੱਗ ਭੁੱਖਾ ਨਹੀਂ ਮਰਦਾ।
ਤੇ ਉਹ ਖਾਲਾ ਕਹਿੰਦੀ, ਮੇਰਾ ਹਜੇ ਪਿਛਲੇ ਮਹੀਨੇ ਭਤੀਜਾ ਆਇਆ, ਉਹਨੇ ਚਿੱਟੇ ਰੰਗ ਦਾ ਬੱਕਰਾ ਲਿਆ ਤੇ ਮੈਨੂੰ ਕਹਿੰਦਾ, ਖਾਲਾ, ਮੈਨੂੰ 30,000 ਦੀ ਦੇ ਦੇ, ਇਹਦੇ ਨਾਲੋਂ ਚੰਗਾ ਤੇ ਮੈਂ ਉਹਨੂੰ 30 ਦੀ ਦੇ
ਤੇ ਉਹਨੂੰ ਵੇਚ ਦਿੰਦੇ ਚੰਗਾ ਸੀਗਾ। ਤੂੰ ਵੀ ਲਾਲਚ ਕੀਤੀ ਕਿ ਨਹੀਂ, ਮੈਂ ਇਹਨੂੰ 40 ਦੀ ਵੇਚਾਂਗੀ।
ਨਾਲੇ ਵਿਆਹ ਵੇਖ ਲੈਂਦੀ ਤੇ ਨਾਲੇ ਵੇਖ ਲੈਂਦੀ। ਤੇ ਕਹਿੰਦੀ, ਵੇਖ ਲੈ, ਮੈਂ ਲੋਕਾਂ ਦੀ ਮਿਹਨਤਾਂ ਕਰਦੀ ਫਿਰਨੀ ਆਂ।
ਅੱਛਾ।
ਇਹ ਘਰ ਬੈਠੇ ਲਟਾਉਣ ਵਾਸਤੇ।
ਤਾਈ ਨੂੰ ਕੀ ਕਹਿੰਦੀ ਆ, ਮੇਰੀਆਂ ਫੂਕਾਂ ਤੇਰੇ ਤੇ ਚਲੀ।
ਕਹਿੰਦਾ ਉਹਨੇ ਮੇਰੇ ਤੇ ਕੋਈ ਫੂਕ ਸੀ, ਕੋਈ ਦਮ ਕਰ ਦਿੱਤਾ। ਕਹਿੰਦੀ, ਆਹੋ, ਤੇਰੀਆਂ ਫੂਕਾਂ ਤੇ ਤੇਰੇ ਤੇ ਤੇਰੀ ਸਾਰੀ ਉਮਰ ਤੇਰੇ ਨਾਲ ਸਿਰ ਖਪਾਉਂਦਿਆਂ ਹੋ ਗਈ ਆ, ਉਹਦੀ ਤੇਰੀ ਇੱਕ ਫੂਕ ਹੀ ਤੇਰੇ ਤੇ ਜਾਦੂ ਕਰ ਗਈ।
ਤੋਬਾ, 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 ਅੱਲਾ ਮਾਫ਼ ਕਰੇ। ਪਰ ਇਹ
ਬੁੱਢੀ ਨੇ ਤੇ ਵਿਚਾਰੀ ਨੇ ਸਤੀ ਨੇ ਕਹਿਣਾ ਸੀ।
ਓ ਭੋਲਿਓ, ਅੱਲਾ ਦੇ ਬੰਦਿਓ, ਬਚੋ ਇਹਨਾਂ ਲੋਕਾਂ ਕੋਲੋਂ।
ਬਚੋ, ਵਾਕਈ ਬਚੋ।
ਠੀਕ ਹੈ, ਇਹ ਠੱਗ ਦੇਖੋ, ਗੱਲ ਕਰਨ ਦਾ ਮਕਸਦ ਹੈ, ਤੁਹਾਡਾ ਕੱਖ ਨਹੀਂ, ਆਪਣਾ ਤੁਹਾਡਾ ਕੱਖ ਨਹੀਂ ਰਹਿਣਾ, ਇਹਨਾਂ ਦਾ ਕੱਖ ਨਹੀਂ ਜਾਣਾ।
ਮੰਗਣਾ ਰੱਬ ਦੀ ਜ਼ਾਤ ਕੋਲੋਂ ਮੰਗੋ। ਬਿਲਕੁਲ।
ਠੀਕ ਹੈ, ਦੇਖੋ, ਜਿਹੜੇ ਲੋਕ ਆ ਰਹੇ ਨੇ, ਉਹਨਾਂ ਕੋਲ ਸਿਰਫ ਇੱਕ ਮੁੰਦਰੀ ਹੈ ਤੇ ਉਹਨੇ 30 ਲੱਖ ਦਾ ਸੋਨਾ ਸਿਰਫ ਹੱਥਾਂ 'ਚ, ਬਾਹਾਂ 'ਚ ਪਾਇਆ ਹੋਇਆ ਵੇ।
ਬਿਲਕੁਲ।
ਇੱਥੋਂ ਵੇਖ ਲਓ। ਅੱਛਾ, ਫਿਰ ਝੂਠ ਸਰੇਆਮ ਮਾਰੀ ਜਾਂਦੀ ਪਈ ਹੈ। ਅਸੀਂ ਤੇ ਕਿਸੇ ਕੋਲ ਕਹਿੰਦਾ ਕੁਛ ਮੰਗਦੇ ਹੀ ਨਹੀਂ ਹੈ। ਠੀਕ ਹੈ।
ਚਲੋ ਸੋਚਦੀ ਸੀ, ਕਿੰਨੀ ਸੰਗਤ ਆਂਦੀ ਹੋਣੀ
ਹਾਂ, ਤੇਰਾ ਕੰਮ ਹੋ ਗਿਆ, ਠੀਕ ਹੈ। ਉਹ ਜੇ ਪਤਾ ਨਹੀਂ ਕੌਣ ਮੇਰੇ 'ਚ ਆ ਜਾਂਦੀ, ਠੀਕ ਹੈ, ਤੇ ਮੇਰੇ ਢੂਏ 100 ਰੁਪਈਆ ਦੇ ਦਿੰਦੇ ਹੋ ਤੁਸੀਂ। ਤੇ ਵੇਖੋ, ਉਹ ਇਹ ਵੀ ਤਾਅਨਾ ਮਾਰਦੀ ਕਿ ਮੈਨੂੰ ਸਿਰਫ 100 ਹੀ ਦਿੰਦੇ ਹੋ ਤੁਸੀਂ, ਠੀਕ ਹੈ। ਉਹ ਇਹਨਾਂ ਕੋਲ ਬੜੇ ਟੈਕਟ ਹੁੰਦੇ ਨੇ ਪੈਸੇ ਫਸਾਉਣ ਦੇ, ਠੀਕ ਹੈ। ਔਰ ਇਹਨਾਂ ਦੀ ਆਪਣੀ ਟੀਮ ਦੇ ਬੰਦੇ ਐਵੇਂ ਹੀ ਜਾ ਕੇ, ਇਹਨਾਂ ਦੇ ਬੰਦੇ ਹੁੰਦੇ ਨੇ, ਆਏ
ਮੈਨੂੰ ਪਤਾ ਇਹਨਾਂ ਦੇ ਬੰਦੇ ਵਿੱਚ ਖੜੇ ਹੋ ਕੇ ਬਾਬੇ ਨੇ ਆਹ ਕਰ ਦਿੱਤਾ, ਬਾਬੇ ਨੇ ਉਹ ਕਰ
ਬੰਦਾ ਛਿੱਤਰ ਲਵੇ ਤੇ ਬਾਬੇ ਦੇ ਪੰਜ ਸੱਤ ਮੋਹਰਿਆਂ ਦੇ ਉੱਤੇ ਮਾਰੇ, ਇਹਨੂੰ ਸਰਕਾਰ, ਉਹ ਕੀ ਕਹਿੰਦੇ ਨੇ, ਸਰਵਾਈਕਲ ਪੇਨ ਕੱਢ ਦੇਵੇ, ਇਹ ਮੁੜ ਕੇ ਕਿਸੇ ਹੋਰ ਬਾਬੇ ਕੋਲ ਚੈੱਕ ਕਰਾਉਂਦੀ ਫਿਰੇ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ।